ਮੈਨੂੰ ਕਿਹਾ Momos ਖਾਣੇ, ਉੱਥੇ ਗਏ। ਉੱਥੇ ਨਾ ਸੱਤ ਅੱਠ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਸੀ ਮੇਰੇ। ਇਹਨਾਂ ਨੇ ਪਰ ਉਹਨਾਂ ਦੀ ਵੀਡੀਓ ਬਣਾ ਲਈ ਕਿ ਮੈਂ ਵਾਪਸ ਆ ਕੇ ਉਹਨਾਂ ਨੂੰ ਫੇਰ ਉਹਨਾਂ ਨਾਲ ਗੱਲ ਕਰਨੀ। ਇਹਨਾਂ ਨੇ ਫਿਰ ਆਪਣੇ ਦੋਸਤਾਂ ਨੂੰ ਬੁਲਾਇਆ, ਇਹ ਗਏ ਤੇ ਉਹਨਾਂ ਨੇ ਇਹਨਾਂ ਦਾ ਇਹਨਾਂ ਦਾ ਸਿਰ ਪਾੜ ਦਿੱਤਾ ਵਾ ਹੁਣ।
ਕਿੰਨੇ ਜਾਣੇ ਸੀ ਉਹ?
ਸੱਤ ਅੱਠ ਜਾਣੇ ਹੈਗੇ ਸੀ।
ਕਿਹੜੀ ਚੀਜ਼ ਤੇ ਵਾਰ ਕੀਤਾ?
ਕਿ ਇਹ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ, ਟੋਲੀਆਂ ਬਣਾ ਕੇ ਤੇ ਕਿਸੇ ਦੀ ਵਾਈਫ ਉੱਤੇ ਕਮੈਂਟ ਕਰਦੇ ਆ।
ਅੰਮ੍ਰਿਤਸਰ ਦੇ ਢਾਬ ਇਲਾਕੇ ਦੇ ਵਿੱਚ ਉਸ ਸਮੇਂ ਦਹਿਸ਼ਤ ਪੈਦਾ ਹੋ ਗਈ ਜਦੋਂ Momos ਖਾਣ ਗਈ ਔਰਤ ਦੇ ਨਾਲ ਛੇੜਛਾੜ ਹੋ ਗਈ। ਔਰਤ ਦੇ ਪਤੀ ਦੀ ਗਲਤ ਟਿੱਪਣੀਆਂ ਕਰਨ ਵਾਲੇ ਮੁੰਡਿਆਂ ਦੇ ਨਾਲ ਬਹਿਸ ਹੋ ਗਈ, ਜਿਸ ਤੋਂ ਬਾਅਦ ਮਾਮਲਾ ਮਾਰ ਕੁਟਾਈ ਤੱਕ ਪਹੁੰਚ ਗਿਆ। ਪੀੜਤ ਪਰਿਵਾਰ ਨੇ ਆਰੋਪੀਆਂ ਤੇ ਮਾਮਲਾ ਦਰਜ ਕਰਨ ਦੀ ਗੱਲ ਕਹੀ ਹੈ। ਉਧਰ ਪੁਲਿਸ ਕਹਿ ਰਹੀ ਹੈ ਕਿ CCTV ਖੰਗਾਲੇ ਜਾ ਰਹੇ ਨੇ, ਜਾਂਚ ਦੇ ਬਾਅਦ ਹੀ ਇਸ ਘਟਨਾ ਵਿੱਚ ਸ਼ਾਮਿਲ ਅਪਰਾਧੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਗਏ ਸੀ ਇੱਥੇ ਇੱਥੇ ਢਾਬ ਤੇ ਖਾਣ ਵਾਸਤੇ। ਇਹਨਾਂ ਨੇ ਮੈਨੂੰ ਕਿਹਾ Momos ਖਾਣੇ, ਉੱਥੇ ਗਏ। ਉੱਥੇ ਨਾ ਸੱਤ ਅੱਠ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਸੀ, ਮੇਰੇ ਨੂੰ ਛੇੜਨ ਦੇ ਸੀ ਗਲਤ ਕਮੈਂਟ ਕਰ ਕਰਕੇ ਬੋਲ ਬੋਲ ਕੇ। ਇਹਨਾਂ ਨੇ ਉਹਨਾਂ ਨੂੰ ਉੱਤੋਂ ਤੇ ਕੁਛ ਨਹੀਂ ਕਿਹਾ। ਇਹਨਾਂ ਨੇ ਪਰ ਉਹਨਾਂ ਦੀ ਵੀਡੀਓ ਬਣਾ ਲਈ ਕਿ ਮੈਂ ਵਾਪਸ ਆ ਕੇ ਉਹਨਾਂ ਨੂੰ ਫੇਰ ਉਹਨਾਂ ਨਾਲ ਗੱਲ ਕਰਨੀ। ਇਹਨਾਂ ਨੇ ਫਿਰ ਆਪਣੇ ਦੋਸਤਾਂ ਨੂੰ ਬੁਲਾਇਆ, ਇਹ ਗਏ ਤੇ ਉਹਨਾਂ ਨੇ ਇਹਨਾਂ ਦਾ ਇਹਨਾਂ ਦਾ ਸਿਰ ਪਾੜ ਦਿੱਤਾ ਵਾ ਹੁਣ।
ਕਿੰਨੇ ਜਾਣੇ ਸੀ ਉਹ?
ਸੱਤ ਅੱਠ ਜਾਣੇ ਹੈਗੇ ਸੀ।
ਕਿਹੜੀ ਚੀਜ਼ ਤੇ ਵਾਰ ਕੀਤਾ?
ਹਾਂਜੀ,
ਕਿਹੜੀ ਚੀਜ਼ ਨਾਲ ਵਾਰ ਕੀਤਾ?
ਤੁਸੀਂ ਹੈਗੇ ਸੀ ਨਾਲ ਕਿਦੋਂ ਗੱਲਬਾਤ ਹੋਈ?
ਲੋਹੇ ਦੀ ਚੀਜ਼ ਮਾਰੀ, ਲੋਹੇ ਦੀ ਚੀਜ਼ ਮਾਰੀ ਕੋਈ ਸਿਰ 'ਚ, ਸਾਰਾ ਸਿਰ ਪਾੜ ਦਿੱਤਾ ਉਹਨਾਂ ਦਾ।
ਕਿੰਨੇ ਕੁ ਮੁੰਡੇ ਸੀਗੇ?
ਸੱਤ ਅੱਠ ਮੁੰਡੇ ਹੈਗੇ ਸੀ।
ਕੋਈ ਪਛਾਣ ਚ ਹੈਗੇ ਲਾਗੇ ਬੰਨੇ?
ਸਾਡੇ ਕੋਲ ਸਾਰਿਆਂ ਦੀ ਹੈਗੀ ਆ ਫੋਟੋਆਂ।
ਅੱਛਾ।
ਹਾਂ, ਵੀਡੀਓ ਹੈਗੀ ਆ, ਅਸੀਂ ਵੀਡੀਓ।
ਹੁਣ ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ ਘਰ?
ਉਹਨਾਂ ਦੇ ਸਿਰ 'ਚ ਸੱਟ ਲੱਗੀ, ਇੱਥੇ ਵੀ ਕੱਟ ਲੱਗਾ ਆ।
ਅੱਛਾ ਜੀ। ਹੁਣ
ਆਹ ਵੇਖੋ, ਆਹ ਸਾਰੇ ਮੁੰਡੇ ਹੈਗੇ ਟੋਲੀ ਦੀ ਟੋਲੀ।
ਅੱਛਾ, ਹੁਣ ਹੁਣ ਪੁਲਿਸ ਕੋ ਆਏ ਹੋ, ਕੀ ਮੰਗ ਕੀ
ਹਾਂਜੀ, ਅਸੀਂ ਹੁਣ ਇਨਸਾਫ ਕਰਾਂਗੇ। ਜਿੱਦਾਂ ਮੇਰੇ ਘਰ ਵਾਲਿਆਂ ਨੂੰ ਤੇ ਪਰਚਾ ਹੋਏਗਾ ਹੁਣ, ਤੇ ਪਰਚਾ ਮੈਂ ਕਰਾ ਕੇ ਰਹਿਣਾ ਵਾ ਜਿਨ੍ਹਾਂ ਨੇ ਏਦਾਂ ਕੀਤਾ ਵਾ ਮੇਰੇ ਹਸਬੰਡ ਦੇ ਨਾਲ। ਕਿ ਇਹ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ, ਟੋਲੀਆਂ ਬਣਾ ਕੇ ਤੇ ਕਿਸੇ ਦੀ ਵਾਈਫ ਦੇ ਉੱਤੇ ਕਮੈਂਟ ਕਰਦੇ ਆ।
ਝਗੜਾ ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ?
ਆ ਢਾਬ ਤੇ ਹੋਇਆ, ਢਾਬ ਤੇ ਹੋਇਆ ਵਾ।
ਤੁਸੀਂ ਆਪਣੇ ਹਸਬੰਡ ਨਾਲ ਗਏ ਸੀ?
ਹਾਂਜੀ।
ਹਾਂਜੀ।
ਕੀ ਨਾਂ ਜੀ?
ਮੇਰਾ ਨਾਮ ਚੰਚਲ।
ਤੇ ਕੀ ਗੱਲ ਹੋਈ ਹੈ ਮਾਤਾ ਜੀ?
ਇਹ ਦੋਨੇ ਜਣੇ ਗਏ ਨੇ ਉੱਥੇ Momos ਖਾਣ ਤੇ ਉੱਥੇ ਇਹਦੇ ਤੇ ਕਮੈਂਟ ਮਾਰੀ ਜਾਣ ਡਏ ਰਹੇ ਉਹ ਮੁੰਡੇ, ਤੇ ਉਹਨੇ ਮੁ- ਕਹਿ ਦਿੱਤਾ, ਉਹ ਆ ਗਿਆ, ਇਹਨੂੰ ਛੱਡ ਕੇ ਫੇਰ ਗਿਆ ਵਾ। ਕਹਿੰਦਾ ਵੀ ਤੁਸੀਂ ਕਿ ਜਨਾਨੀ ਨਾਲ ਕਰਦੇ ਸੋ, ਤੁਹਾਡਾ ਕਰਨਾ ਚੰਗਾ ਨਹੀਂ ਹੈਗਾ ਇਹ। ਇਸ ਤਰ੍ਹਾਂ ਇਸ ਤਰ੍ਹਾਂ ਸਾਰੇ ਜਨਾਨੀਆਂ ਲੈ ਕੇ ਆਉਂਦੇ, ਤੁਸੀਂ ਇੰਨੀ ਮਾਹੌਲ ਕਰਦੇ, ਬੜੀ ਬੁਰੀ ਗੱਲ। ਇੰਨੀ ਗੱਲ ਕਹੀ ਤੇ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤਾ ਸੀ। ਦਾਤਰ ਲੈ ਕੇ ਤੇ ਤੁਰੇ ਫਿਰਦੇ ਸੀ ਤੇ ਦਾਤਰ ਉਹਨਾਂ ਨੇ ਮਾਰ ਦਿੱਤਾ, ਇਹ ਡਿੱਗ ਪਿਆ ਉੱਥੇ। ਫਿਰ ਇਹ ਸਾਰੇ ਮੁੰਡੇ ਜਿਹੜੇ ਨਾਲ ਇਹ ਲੈ ਆਏ ਉਹਨੂੰ, ਤੇ ਹੋਰ ਜਿਹੜੇ ਜਿਸ ਤਰ੍ਹਾਂ ਆਮ ਫੜ ਲੈਂਦੇ ਆ ਨਾ।
ਕੋਈ ਪੁਲਿਸ ਪ੍ਰਸ਼ਾਸਨ ਤੋਂ ਆਏ ਕੀ?
ਹੁਣ ਅਸੀਂ ਕਹਿੰਦੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਉਹਨਾਂ ਤੇ ਪੂਰੀ ਕਾਰਵਾਈ ਹੋਈ ਜਾਏ। ਜਿਸ ਤਰ੍ਹਾਂ ਕਾਰਵਾਈ ਹੁੰਦੀ ਹੁੰਦੀ ਆ, ਉਸ ਤਰ੍ਹਾਂ ਹੋਵੇ ਕਾਰਵਾਈ ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਮੈਂ ਉਹਦੀ ਦਾਦੀ ਹਾਂ। ਹਾਂ, ਮੈਂ ਇਹ ਚਾਹੁੰਦੀ ਵੀ ਉਹਨਾਂ ਤੇ ਉਹ ਪੂਰਾ ਕਾਰਵਾਈ ਹੋਣੀ ਚਾਹੀਦੀ।
ਅਸੀਂ ਕਰਵਾ ਕੇ ਰਹਿਣਾ ਪਰਚਾ ਜਿਨ੍ਹਾਂ ਨੇ।
ਮੇਰਾ ਕੱਲਾ ਹੀ ਪੁੱਤਰ ਆ, ਇੱਕੋ ਹੀ।
ਕਹਿੰਦੇ ਪਾਪਾ ਵੀ ਨਹੀਂ ਆ।
ਤੇ ਉਹਦਾ ਪਿਓ ਵੀ ਹੁਣੇ ਹੀ ਮਰਿਆ, ਥੋੜੀ ਦੇਰ ਹੋ ਗਈ। ਉਹਦਾ ਪਿਓ ਪ੍ਰਧਾਨ ਸੀ। ਜੇ ਉਹਦਾ ਪਿਓ ਜਿੰਦਾ ਹੁੰਦਾ, ਵਰਿੰਦਰ ਭੱਟੀ ਖਰਿਆ, ਸਭ ਪਤਾ ਲੋਕਾਂ ਨੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੈਗੇ?
ਆ ਇੱਥੇ ਖਾਈ ਦੇ ਹੀ ਰਹਿਣ ਵਾਲੇ ਆ, ਚਰਚ ਵਾਲੀ ਗਲੀ
ਚਰਚ ਵਾਲੀ ਗਲੀ।
ਹਾਂਜੀ, ਚਰਚ ਵਾਲੀ ਗਲੀ 'ਚ।
ਚਰਚ ਵਾਲੀ ਗਲੀ ਤੇ ਰਹਿਣ ਵਾਲੇ ਆ। ਤੇ ਦੇਖੋ, ਮੈਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਿ ਗਾਂਹ ਤੋਂ ਕਿਸੇ ਨੂੰ ਛੇੜਨ ਨਾ ਤੇ ਕਿਸੇ ਤੇ ਕਮੈਂਟ
ਹਾਂ, ਛੇੜਨ ਤੇ ਕਿਸੇ ਤੇ ਕਮੈਂਟ ਨਾ ਕਰਨ ਤੇ ਕਿਸੇ ਨਾਲ ਇੰਜ ਵਾ- ਵਾ- ਜੋ ਲੋਕਾਂ ਦੀਆਂ ਜਨਾਨੀਆਂ ਲੋਕੀ ਬਾਹਰ ਨਾ ਲੈ ਕੇ ਜਾਣ, ਅੰਦਰਾਂ ਚ ਲੈ ਕੇ ਬਹਿਣ ਹੈਂ। ਇਹ ਤੇ ਗਲਤ ਚੀਜ਼ ਵਾ ਨਾ ਇਹ। ਜੇ ਕੋਈ ਬਾਹਰ ਜਾਏ ਤੇ ਇਹ ਇੰਜ ਕਰਨ, ਇਹ ਤੇ ਬਦਮਾਸ਼ੀ ਦਾ ਹੁੰਦੇ ਨੇ ਆਪਣੇ ਆਪ ਦੀ।
ਮੁੰਡੇ ਮੁੰਡੇ ਪਛਾਣ ਹੈਗੇ, ਮਹੱਲੇ ਦੇ ਆ ਕਿ ਬਾਹਰ ਦੇ ਆ?
ਬਾਹਰ ਦੇ ਹੀ ਹੈਗੇ ਆ।
ਉਂਝ ਪਤਾ ਵਾ ਨਾ ਮੁੰਡਿਆਂ ਦਾ। ਆਹੋ, ਮੁੰਡਿਆਂ ਵਿੱਚ ਕਰੀਦਾ।
ਸਾਰਾ ਪਤਾ ਲੱਗੇਗਾ।
ਦੇਖੋ, ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚੱਲ ਜੇ ਤੇ ਉਹਦੇ ਨਾਲ ਇਸ ਤਰ੍ਹਾਂ ਛੇੜਖਾਨੀ ਹਾਂ।
ਗਲਤ ਕਮੈਂਟ ਕਰੋ।
ਜੀ ਸਰ, ਕੀ ਮਾਮਲਾ ਜਿਹੜਾ ਝਗੜੇ ਦਾ?
ਬਾਦਲ ਭੱਟੀ ਪੁੱਤਰ ਵਰਿੰਦਰ ਕੁਮਾਰ, ਵਾਸੀ ਹਾਊਸ ਨੰਬਰ ਛਿਆਹਠ ਇਕਿਆਸੀ, ਗਲੀ ਚਰਚ ਵਾਲੀ, ਆਊਟਸਾਈਡ ਧੌਲੀ ਗੇਟ ਅੰਮ੍ਰਿਤਸਰ। ਇਹਨੇ ਵੀ ਅਸੀਂ ਬਾਜ਼ਾਰ ਜਾਣਾ ਆਪਣੀ ਮਿਸਿਜ਼ ਨਾਲ ਤੇ ਸਾਨੂੰ ਕੋਈ ਮੁੰਡੇ ਨੇ ਕੋਈ ਗਲਤ ਕਮੈਂਟ ਕੀਤਾ ਜਾਂ ਕੋਈ ਇਸ਼ਾਰਾ ਕੀਤਾ ਤੇ ਉੱਤੋਂ ਸਾਡਾ ਕੋਈ ਝਗੜਾ ਹੋਇਆ ਵਾ। ਉੱਤੋਂ ਸਾਡਾ ਕੋਈ ਉਹਨਾਂ ਮਾੜੇ ਮੋਟਾ ਬਹਿਸ ਬਸਾਈ ਹੋਈ ਆ ਤੇ ਅਹ ਸੱਟ ਲਾਇਆ ਉਹਦੇ ਨਾਲ ਸੱਟ ਲਾਤੀ ਆ। ਤੇ ਬਾਕੀ ਹੈ ਕੋਈ ਇਹਨਾਂ ਕੋਈ ਨਾਂ ਨਹੀਂ ਕਿਸੇ ਦਾ ਲਿਖਾਇਆ ਕਿੰਨੇ ਲਾਈ ਨਾਮ ਨੂੰ ਆ ਕੋਈ।
ਤੁਹਾਡੇ ਵੱਲੋਂ ਕਾਰਵਾਈ
ਅਗਲੇ ਅਗਲੇ ਕਰਦੇ ਆ, ਇਹਨਾਂ ਦਾ ਵੈਰੀਫਾਈ ਕਰਦੇ ਆ, ਜੋ ਵੀ ਅਗਲੀ ਬਣਦੀ ਕਾਰਵਾਈ, ਜੋ- ਜੋ ਵੀ ਕੈਮਰੇ ਚੈੱਕ ਕਰ ਲਾਂਗੇ ਕੌਣ ਆ ਕੌਣ ਨਹੀਂ, ਜਾਂ ਇਹਨਾਂ ਦਾ ਨਾਂ ਕੋਈ ਲਿਖਾਉਣ, ਸਾਨੂੰ ਦੱਸਣ ਕਿ ਕੌਣ ਬੰਦੇ ਕੌਣ।
ਡਾਕਟਰ ਕਰ ਦਿੱਤਾ ਗਿਆ?
ਡਾਊਟ ਕਰ ਦੇ ਦਿੱਤਾ, ਉਹ ਆਪਣਾ ਇਲਾਜ ਕਰਾਉਣ ਤੇ ਜੋ ਵੀ ਬਣਦੀ ਡਾਕਟਰ ਦੇ ਹਿਸਾਬ ਨਾਲ ਉਹ ਵੀ ਕਾਰਵਾਈ ਕਰਦਾ ਹੈ।
ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਤੋਂ ਬਾਅਦ ਅਪਰਾਧੀਆਂ ਤੇ ਕੀ ਕਾਰਵਾਈ ਹੁੰਦੀ ਹੈ, CCTV ਖੰਗਾਲਣ ਤੋਂ ਬਾਅਦ ਪੁਲਿਸ ਕੀ ਕਾਰਵਾਈ ਕਰੇਗੀ ਤੇ ਕਿੰਨੇ ਕ ਇਸ ਮਾਮਲੇ ਦੇ ਵਿੱਚ ਇਹ ਮੁੰਡੇ ਸ਼ਾਮਲ ਨੇ, ਕੀ ਸਜ਼ਾ ਹੋਵੇਗੀ, ਇਹ ਦੇਖਣਾ ਹੋਵੇਗਾ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।